ਸਾਵੀ ਆਪਣੀ ਮਾਂ ਨਾਲ ਰਹਿੰਦੀ ਬਾਰਾਂ ਤੇਰਾਂ ਸਾਲਾਂ ਦੀ ਇੱਕ ਗਰੀਬ ਪਰਿਵਾਰ ਦੀ ਕੁੜੀ ਸੀ। ਉਸ ਦਾ ਇੱਕ ਭਰਾ ਤੇ ਇੱਕ ਭੈਣ ਹੋਰ ਸੀ, ਜੋ ਉਸ ਤੋਂ ਛੋਟੇ ਸਨ। ਸਾਵੀ ਦੇ ਪਿਤਾ ਉਹਨਾਂ ਦੇ ਨਾਲ ਨਹੀਂ ਸੀ ਰਹਿੰਦੇ। ਉਹ ਬਹੁਤ ਸ਼ਰਾਬ ਪੀਂਦੇ ਸੀ ਅਤੇ ਇੱਕ ਦਿਨ ਅਚਾਨਕ ਉਹਨਾਂ ਦੀ ਮਾਂ ਤੇ ਉਹਨਾਂ ਨੂੰ ਛੱਡ ਕੇ ਕੁਝ ਸਾਲ ਪਹਿਲਾਂ ਕਿਤੇ ਹੋਰ ਚਲੇ ਗਏ ਸੀ। ਹਫ਼ਤੇ, ਮਹੀਨੇ ਤੇ ਫਿਰ ਸਾਲ ਵਕਤ ਗੁਜ਼ਰਦਾ ਗਿਆ। ਮਾਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ। ਇਸ ਲਈ ਪਿਤਾ ਦੇ ਜਾਣ ਮਗਰੋਂ ਘਰ ਦਾ ਖਰਚਾ ਪਾਣੀ ਚਲਾਉਣ ਖਾਤਰ ਉਸ ਦੀ ਮਾਂ ਇੱਕ ਪ੍ਰਾਈਵੇਟ ਸਕੂਲ ਵਿੱਚ ਛੋਟੇ ਬੱਚਿਆਂ ਨੂੰ ਸੰਭਾਲਣ ਦਾ ਕੰਮ ਕਰਨ ਲੱਗ ਪਈ। ਸ਼ੁਰੂ-ਸ਼ੁਰੂ 'ਚ ਜਦੋਂ ਉਸਦੇ ਪਿਤਾ ਉਹਨਾਂ ਨੂੰ ਛੱਡ ਕੇ ਗਏ ਸੀ ਤਾਂ ਘਰ ਚਲਾਉਣਾ ਬਹੁਤ ਔਖਾ ਹੋ ਗਿਆ ਸੀ। ਉੱਤੋਂ ਘਰ ਵਿੱਚ ਤਿੰਨ ਬੱਚੇ ਸਨ, ਜਿਨ੍ਹਾਂ ਦੀ ਦੇਖਭਾਲ ਦੇ ਨਾਲ-ਨਾਲ ਖਾਣ ਨੂੰ ਰਾਸ਼ਨ ਵੀ ਚਾਹੀਦਾ ਸੀ। ਮਾਂ ਨੇ ਕਈ ਥਾਵੇਂ ਕੰਮ ਕਰਨ ਲਈ ਹੱਥ ਪੈਰ ਮਾਰੇ, ਪਰ ਕਿਤੇ ਗੱਲ ਨਹੀਂ ਬਣੀ। ਅੰਤ ਕਿਸੇ ਨੇ ਦੱਸਿਆ ਕਿ ਇੱਕ ਸਕੂਲ ਵਿੱਚ ਛੋਟੇ ਬੱਚਿਆਂ ਦੀ ਦੇਖਭਾਲ ਲਈ ਆਇਆ ਦੀ ਲੋੜ ਹੈ। ਉਸ ਨੇ ਮੁਸ਼ਕਲ ਘੜੀ ਵਿੱਚ ਮਾਂ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆਈ ਤਾਂ ਉਹ ਬਿਨਾਂ ਸਮਾਂ ਗਵਾਏ ਸਕੂਲ ਜਾ ਪਹੁੰਚੀ। ਉੱਥੇ ਉਸਨੂੰ ਨੌਕਰੀ ਮਿਲ ਗਈ ਤਾਂ ਘਰ ਪੈਸੇ ਬਹੁਤ ਘੱਟ ਸਨ, ਫਿਰ ਵੀ ਉਸਨੇ ਆਪਣੇ ਬੱਚਿਆਂ ਖਾਤਰ ਮਨਜ਼ੂਰ ਕਰ ਲਈ। ਸਾਵੀ ਦੀ ਮਾਂ ਬਹੁਤ ਮਿਹਨਤੀ ਸੀ। ਉਸਨੇ ਜਲਦੀ ਹੀ ਸਕੂਲ ਵਾਲਿਆਂ ਦਾ ਦਿਲ ਜਿੱਤ ਭਰੋਸਾ ਕਾਇਮ ਕਰ ਲਿਆ, ਕਿਉਂਕਿ ਸਾਵੀ ਦੀ ਮਾਂ ਦਾ ਸੁਭਾਅ ਕਾਫੀ ਹਸਮੁਖ ਸੀ ਤੇ ਸਾਰਿਆਂ ਨੂੰ ਖਿੜੇ ਮੱਥੇ ਹੱਸ ਕੇ ਬੁਲਾਉਂਦੀ ਸੀ। ਜਲਦੀ ਹੀ ਸਾਰੇ ਉਸਦੇ ਵਾਕਫ ਹੋ ਗਏ। ਸਕੂਲ ਦੇ ਛੋਟੇ ਬੱਚੇ ਵੀ ਸਾਵੀ ਦੀ ਮਾਂ ਨਾਲ ਘੁਲ-ਮਿਲ ਗਏ ਤੇ ਜਦੋਂ ਸਕੂਲੋਂ ਛੁੱਟੀ ਹੁੰਦੀ ਤੇ ਜਾਂ ਮਾਪੇ ਆਪਣੇ ਬੱਚਿਆਂ ਨੂੰ ਲੈਣ ਆਉਂਦੇ ਜਾਂ ਉਹ ਬੱਚਿਆਂ ਨੂੰ ਸਕੂਲ ਦੇ ਗੇਟ ਤੱਕ ਛੱਡਣ ਜਾਂਦੀ ਤਾਂ ਬੱਚਿਆਂ ਦੇ ਮਾਪੇ ਵੀ ਉਸ ਨੂੰ ਜਾਣਨ ਲੱਗੇ, ਜਿਸ ਕਰਕੇ ਸਾਰਿਆਂ ਦੀ ਉਹ ਹਰਮਨ ਪਿਆਰੀ ਹੋ ਗਈ। ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਦੀ, ਪਰ ਇਹ ਗੱਲ ਉਸ ਦੇ ਨਾਲ ਹੀ ਕੰਮ ਕਰਨ ਵਾਲੀ ਇੱਕ ਹੋਰ ਔਰਤ, ਜੋ ਇਸ ਤੋਂ ਕਾਫੀ ਸਮਾਂ ਪਹਿਲਾਂ ਦੀ ਸਕੂਲ ਵਿੱਚ ਮੌਜੂਦ ਸੀ, ਉਸ ਨੂੰ ਮਨਜ਼ੂਰ ਨਾ ਹੋਈ। ਉਹ ਸਾਵੀ ਦੀ ਮਾਂ ਤੋਂ ਜਲਣ ਲੱਗੀ। ਉਸ ਨੇ ਸਾਵੀ ਦੀ ਮਾਂ ਦੇ ਖਿਲਾਫ ਅਧਿਆਪਕਾਂ ਤੇ ਸਕੂਲ ਪ੍ਰਿੰਸੀਪਲ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਅਤੇ ਉਸ ਉੱਤੇ ਝੂਠਾ ਚੋਰੀ ਦਾ ਇਲਜ਼ਾਮ ਲਗਾ ਕੇ ਸਕੂਲ ਚੋਂ ਕਢਵਾ ਦਿੱਤਾ।
ਕਿਸੇ ਨੇ ਵੀ ਸਾਵੀ ਦੀ ਮਾਂ ਤੇ ਯਕੀਨ ਨਾ ਕੀਤਾ, ਜਿਸ ਦਾ ਸਾਵੀ ਦੀ ਮਾਂ ਨੂੰ ਬਹੁਤ ਦੁੱਖ ਲੱਗਾ, ਜਿਸ ਕਰਕੇ ਸਾਵੀ ਵੀ ਆਪਣੀ ਮਾਂ ਨਾਲ ਬਹੁਤ ਪਰੇਸ਼ਾਨ ਸੀ। ਸਕੂਲ ਛੁੱਟਣ ਤੋਂ ਬਾਅਦ ਸਾਵੀ ਦੀ ਮਾਂ ਹੋਰ ਕੰਮ ਤਲਾਸ਼ਣ ਲੱਗੀ, ਜੋ ਚਾਰ ਦਿਨ ਹੱਥ ਪੈਰ ਮਾਰਨ ਮਗਰੋਂ ਉਸ ਨੂੰ ਆਪਣੇ ਮੁਹੱਲੇ ਇੱਕ ਦੋ ਗਲੀਆਂ ਛੱਡ ਕੇ ਇੱਕ ਕੁੜੀ ਵਾਲਿਆਂ ਦੇ ਘਰ ਵਿਆਹ ਦਾ ਕੰਮ ਮਿਲ ਗਿਆ। ਦੋ ਦਿਨ ਵਿਆਹ ਵਾਲਿਆਂ ਦੇ ਘਰ ਦੀ ਸਫਾਈ, ਬਰਤਨ, ਕਾਰ ਵਿਹਾਰ ਤੇ ਹੋਰ ਛੋਟੇ-ਮੋਟੇ ਕੰਮ ਕਰਨਾ, ਸਭ ਕੰਮ ਕਰਨੇ ਸੀ। ਜਦੋਂ ਮਾਂ ਨੇ ਘਰ ਆ ਇਸ ਕੰਮ ਬਾਰੇ ਸਾਵੀ ਨੂੰ ਦੱਸਿਆ ਤਾਂ ਸਾਵੀ ਨੂੰ ਇਹ ਚੰਗਾ ਨਾ ਲੱਗਾ। ਉਹ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਇਹ ਕੰਮ ਕਰੇ, ਪਰ ਉਹ ਇਹ ਆਪਣੀ ਮਾਂ ਨੂੰ ਨਾ ਕਹਿ ਸਕੀ ਤੇ ਚੁੱਪ ਰਹੀ, ਕਿਉਂਕਿ ਘਰ ਦੀ ਮਜਬੂਰੀ ਉਹ ਜਾਣਦੀ ਸੀ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਕੱਲ੍ਹ ਨੂੰ ਕਹਾਣੀ ਜ਼ਰੂਰ ਸੁਣਾਵਾਂਗੇ ਜੀ। ਪੂਰੀ ਕਹਾਣੀ ਜ਼ਰੂਰ ਸੁਣਨੀ ਜੀ। ਧੰਨਵਾਦ ਜੀ।